ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਜ਼ਰੂਰੀ ਗੱਲਾਂ ਨੇ ਕੁਝ ਕੁ, ਧਿਆਨ ਨਾਲ ਜ਼ਰੂਰ ਸੁਣ ਲਿਓ। ਤੇ ਇੱਕ ਤਾਂ ਪਹਿਲੀ ਬੇਨਤੀ ਇਹ ਹੈ ਕਿ ਜਿਵੇਂ ਕਿ ਅ, ਪੰਜਾਬ ਦੇ ਵਿੱਚ ਹਾਲਾਤ ਤੁਸੀਂ ਦੇਖੇ ਨੇ, ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ ਨਾ, ਜਿਹੜੇ ਵੀਡੀਓ 'ਚ ਪੈਂਦੀਆਂ ਨੇ, ਜਿਵੇਂ ਆਪੋ ਆਪਦੇ ਪੇਜਾਂ ਵਾਲੇ ਹੈ ਨਾ, ਜਿਹੜੇ ਉਹ ਘਰ ਢਹੇ ਨੇ ਜਾਂ ਕੋਈ ਨੁਕਸਾਨ ਹੋਏ ਨੇਗੇ ਨਾ, ਉਹ ਵੀਡੀਓ ਵਾਇਰਲ ਹੁੰਦੀਆਂ ਨੇ। ਤੇ ਉੱਥੇ ਕੀ ਹੁੰਦਾ, ਜਿਵੇਂ ਐਨ ਆਰ I ਭਰਾ ਸਾਡੇ ਨਾ ਕਮੈਂਟ ਕਰਦੇ ਨੇ ਉੱਥੇ ਵੀ ਸਾਨੂੰ ਇਹ ਘਰ ਦਾ ਕੋਈ ਮਤਲਬ ਉਹਨਾਂ ਨੇ ਹੈਲਪ ਕਰ ਰਹੇ ਹੁੰਦੀ ਆ ਵੀ ਸਾਨੂੰ ਅ, ਸਾਨੂੰ ਐਡਰੈਸ ਦਿਓ ਜਾਂ ਕੋਈ ਨੰਬਰ ਦਿਓ ਹਨਾ। ਉੱਥੇ ਬਹੁਤ ਮਤਲਬ ਮੈਸੇਜ ਆਉਂਦੇ ਨੇ ਤੇ ਉਹਦੇ ਵਿੱਚ ਕੀ ਹੁੰਦਾ, ਜਿਵੇਂ ਐਨ ਆਰ I ਭਰਾਵਾਂ ਦੇ ਡਾਇਰੈਕਟ ਉੱਥੇ ਫੇਕ ਆਈਡੀਆਂ ਵਾਲੇ ਐਨ ਆਰ I ਭਰਾ ਨੂੰ ਡਾਇਰੈਕਟ ਮੈਸੇਜ ਕਰਦੇ ਨੇ। ਜਿਵੇਂ ਕਿ ਮੈਨੂੰ ਵੀ ਇੱਕ ਭਰਾ ਦਾ ਮੈਸੇਜ ਆਇਆ ਸੀ, ਅ, ਕੈਨੇਡਾ ਤੋਂ ਆਓ ਬਾਈ, ਤੇ ਉਹਨੇ ਕਿਹਾ ਕਿ ਫੇਕ ਆਈਡੀ ਵਾਲੇ ਨੇ ਉਹਨੇ ਕੀ ਕਰਿਆ, ਉਹਨੂੰ ਡਾਇਰੈਕਟ ਮੈਸੇਜ ਕਰਿਆ ਵੀ ਬਾਈ ਤੂੰ ਨਾ ਵੀ ਹੈਲਪ ਕਰਦਾ ਗਰੀਬਾਂ ਦੀ ਤੇ ਮੇਰਾ ਘਰ ਢਹਿ ਗਿਆ ਤੇ ਮੇਰੇ ਦੋ ਬੇਟੀਆਂ ਨੇ ਜੇ ਉਹ ਹਨਾ। ਤੇ ਉਹਨੇ ਮਤਲਬ ਉਹ ਕਰਿਆ, ਕਹਿੰਦਾ ਚਾਹੇ ਵੀਡੀਓ ਕਾਲ ਕਰ ਲਾ ਬਾਈ, ਪਰ ਮੇਰੀ ਹੈਲਪ ਕਰ ਦੇ। ਤੇ ਉਹ ਬੰਦੇ ਨੇ ਸੋਚਿਆ ਵੀ ਚਲੋ ਹਨਾ ਕੀ ਕੀ ਹੋ ਸਕਦਾ ਵੀ ਹੈਲਪ ਕਰਨੇ ਬਾਰੇ ਉਹਨੇ ਸੋਚਿਆ। ਤੇ ਉਦੋਂ ਬਾਅਦ 'ਚ ਕੀ ਹੋਇਆ, ਉਹੀ ਸੇਮ ਕਮੈਂਟ ਮੈਸੇਜ, ਉਹੀ ਸੇਮ ਮੈਸੇਜ ਉਹਨੂੰ ਇੱਕ ਹੋਰ ਆਈਡੀ ਤੋਂ ਆਇਆ, ਠੀਕ ਹੈ ਜੀ। ਤੇ ਉਹ ਸਸੋ ਪੰਜ 'ਚ ਪੈ ਗਿਆ ਵੀ ਯਾਰ ਆਹ ਕੀ ਹੋ ਗਿਆ ਨਾ। ਉਦੋਂ ਬਾਅਦ 'ਚ ਕੀ ਹੋਇਆ, ਇੱਕ ਉਹੀ ਸੇਮ ਮੈਸੇਜ ਇੱਕ ਹੋਰ ਆਈਡੀ ਤੋਂ ਆਇਆ, ਯਾਨੀ ਕਿ ਤਿੰਨ ਆਈਡੀਆਂ ਤੋਂ ਇੱਕੋ ਹੀ ਮੈਸੇਜ ਆਇਆ ਵੀ ਮੇਰੀ ਹੈਲਪ ਕਰੋ ਹਨਾ। ਤੇ ਉਹ ਬੰਦਾ ਉਹਨੇ ਨਾ ਕੀ ਕਰਿਆ, ਮਤਲਬ ਮੈਨੂੰ ਸਕਰੀਨਸ਼ਾਟ ਭੇਜੇ ਨੇ, ਸੋ ਮੈਂ ਸਕਰੀਨ ਤੇ ਲਾਉਂਗਾ। ਤੇ ਐਦਾਂ ਦੇ ਜਿਵੇਂ ਫੇਕ ਆਈਡੀਆਂ ਵਾਲੇ ਨਾ ਅ, ਨਜਾਇਜ਼ ਫਾਇਦਾ ਚੱਕ ਰਹੇ ਨੇ ਵੀ ਅ- ਜਿਵੇਂ ਮੰਨ ਕੇ ਚਲੋ ਕੋਈ ਹਨਾ ਹੈਲਪ ਕਰਨੀ ਚਾਹੁੰਦਾ, ਪਰ ਉਹ ਉਹਨਾਂ ਦਾ ਇੱਕ ਜਿਵੇਂ ਸਹੀ ਤਰੀਕੇ ਨਾਲ ਲੋਕ ਉਹਨੂੰ ਹੈਲਪ ਵੀ ਨਹੀਂ ਕਰ ਦਿੰਦੇ, ਐਦਾਂ ਉਹ ਕਰਦੇ ਨੇਗੇ। ਤੇ ਦੂਜੀ ਗੱਲ ਵੀ ਜਿੰਨਾ ਵੀ ਐਨ ਆਰ I ਭਰਾਵਾਂ ਨੇ ਕੋਈ ਹਨਾ ਹੈਲਪ ਕਰਨੀ ਆ, ਇੱਕ ਤਾਂ ਪਹਿਲੀ ਗੱਲ ਤਾਂ ਇਹ ਆ ਵੀ ਇਹ ਨਾ ਹੋਵੇ ਕਿਸੇ ਦੇ ਥਰੂ ਹੈਲਪ ਕਰੋ ਹਨਾ, ਤੁਸੀਂ ਡਾਇਰੈਕਟ ਉਸ ਬੰਦੇ ਦੇ ਨਾਲ ਵੀਡੀਓ ਕਾਲ ਤੇ ਗੱਲ ਕਰੋ ਜਿਹਦੀ ਤੁਸੀਂ ਹੈਲਪ ਕਰਨੀ ਹੈ, ਕਿਉਂਕਿ ਪਤਾ ਲੱਗੇ ਨਾ ਤੁਹਾਨੂੰ। ਜਿਵੇਂ ਤੁਸੀਂ ਗਾਹਾਂ ਦੀ ਗਾਹਾਂ ਪੈਸੇ ਪਾ ਦਿੰਦੇ ਹੋ, ਉਹ ਤੁਹਾਡਾ ਪੈਸਾ ਜਿਹੜਾ ਉਹ ਅੱਗੇ ਨਹੀਂ ਜਾਂਦਾ, ਹੋ ਸਕਦਾ ਵੀ ਅੱਧ ਪਚੱਧ ਅੱਧ 'ਚ ਹੀ ਰਹਿ ਜਾਂਦਾ ਹੋਵੇ। ਪਰ ਮੈਂ ਤਾਂ ਇਹੀ ਗੱਲ ਕਹੂੰਗਾ ਵੀ ਜਿਵੇਂ ਤੁਸੀਂ ਹੈਲਪ ਕਰਨੀ ਆ ਤਾਂ ਉਹ ਤੁਸੀਂ ਅਗਲੇ ਨਾਲ ਡਾਇਰੈਕਟ ਵੀਡੀਓ ਕਾਲ ਤੇ ਗੱਲ ਕਰੋ, ਫੋਨ ਤੇ ਗੱਲ ਕਰੋ ਹਨਾ। ਜਦੋਂ ਤੁਸੀਂ ਮੰਨ ਕੇ ਚਲੋ ਪੈਸੇ ਪਾ ਤੇ ਤਾਂ ਵੀ ਉਦੋਂ ਬਾਅਦ 'ਚ ਤੁਹਾਨੂੰ ਪੁੱਛੋ ਵੀ ਤੁਹਾਡੇ ਕੋਲ ਪੈਸੇ ਆ ਗਏ ਹਨਾ, ਉਹ ਵੀ ਵੀਡੀਓ ਕਾਲ ਤੇ। ਇਸ ਤਰ੍ਹਾਂ ਕਈ ਫੇਕ ਆਈਡੀਆਂ ਵਾਲੇ ਇੱਦਾਂ ਕਰ ਰਹੇ ਹੈਗੇ, ਨਜਾਇਜ਼ ਫਾਇਦਾ ਚੱਕ ਰਿਹਾ। ਸੋ ਇਹ ਜਿਹੜੇ ਇਹਨਾਂ ਤੋਂ ਬਚ ਕੇ ਰਹੋ, ਸੋ ਇਹੀ ਬੇਨਤੀ ਸੀ। ਤੇ ਦੂਜੀ ਬੇਨਤੀ ਇਹ ਆ ਕਿ ਜਿਵੇਂ ਕਿ ਇੱਧਰ ਸਾਡੇ ਸੰਗਰੂਰ ਜ਼ਿਲ੍ਹਾ ਆ ਗਿਆ ਜਿਵੇਂ ਸਾਡਾ ਨਾ, ਤੇ ਇੱਧਰ ਥੋੜ੍ਹਾ ਜਿਹਾ ਨੁਕਸਾਨ ਘੱਟ ਹੋਇਆ, ਜਿਵੇਂ ਉੱਧਰਲੇ ਏਰੀਆ 'ਚ ਵੱਧ ਨੁਕਸਾਨ ਹੋਏ ਨੇ। ਤੇ ਕੀ ਕਰਦੇ ਨੇ ਇੱਧਰਲੇ ਭਰਾ, ਇੱਧਰੋਂ ਮਤਲਬ ਰਾਸ਼ਨ ਇਕੱਠਾ ਕਰਦੇ ਨੇ ਤੇ ਉੱਥੇ ਲੈ ਜਾਂਦੇ ਨੇ। ਪਰ ਕਾਰਨ ਇਹ ਆ ਕਈ ਪਿੰਡਾਂ ਦੇ ਵਿੱਚ ਇੱਥੇ ਵੀ ਬਹੁਤ ਨੁਕਸਾਨ ਹੋਏ ਨੇ ਵੀ ਘਰ ਢਹਿ ਗਏ ਲੋਕਾਂ ਦੇ ਮੀਂਹ ਕਾਰਨ, ਜਿਹੜੇ ਜਿਵੇਂ ਹਨਾ ਕੜੀ ਬਾਲਿਆਂ ਵਾਲੇ ਘਰ ਸੀ ਉਹ ਬਹੁਤ ਘਰਾਂ, ਜਿਵੇਂ ਸਾਡੇ ਪਿੰਡ 'ਚ ਹੀ ਲਾ ਲਓ, ਸਾਡੇ ਪਿੰਡ 'ਚ ਘੱਟੋ ਘੱਟ ਸੌ ਘਰ ਦੇ ਕਰੀਬ ਤੜ ਗਿਆ। ਮੈਂ ਆਪ ਖੁਦ ਪਿੰਡ 'ਚ ਜਾ ਕੇ ਦੇਖ ਕੇ ਆਇਆ, ਸੌ ਘਰ ਦੇ ਕਰੀਬ ਤਿੜ ਗਿਆ, ਕੁਝ ਕੁ ਛੱਤਾਂ ਡਿੱਗ ਗਈਆਂ। ਤੇ ਉਹ ਕੀ ਕਰਦੇ ਆ ਵੀ ਇੱਥੋਂ ਹਨਾ ਰਾਸ਼ਨ ਇਕੱਠਾ ਕਰਿਆ, ਉੱਧਰ ਲੈ ਜਾਂਦੇ ਨੇ, ਮਤਲਬ ਵੀ ਅਸੀਂ ਉੱਥੇ ਹੈਲਪ ਕਰਕੇ ਆਵਾਂਗੇ। ਉੱਥੇ ਹੈਲਪ ਕਰਨ ਦੀ ਲੋੜ ਨਹੀਂ, ਕਿਉਂਕਿ ਉੱਥੇ ਬਹੁਤ ਜ਼ਿਆਦਾ ਜਿਹੜਾ ਰਾਸ਼ਨ ਆ, ਜਿਵੇਂ ਲੋਕ ਹੈਲਪ ਵੀ ਕਰ ਰਹੇ ਆ। ਆਪੋ ਆਪਦੇ ਪਿੰਡਾਂ ਦੀ ਸੰਭਾਲ ਕਰੋ, ਆਪਦੇ ਆਪਦੇ ਪਿੰਡਾਂ ਦੇ ਜਿਵੇਂ ਆਪਦੇ ਪਿੰਡਾਂ ਦਾ ਖਿਆਲ ਰੱਖੋ, ਕਿਉਂਕਿ ਜਦੋਂ ਆਪਾਂ ਨਾ ਐਵੇਂ ਰਾਸ਼ਨ ਲੈ ਕੇ ਜਾਂਦੇ ਹਾਂ ਤਾਂ ਚੰਗਾ ਨਹੀਂ, ਸੋਹਣਾ ਨਹੀਂ ਲੱਗਦਾ ਹੈ ਨਾ, ਕਿਉਂਕਿ ਆਪਦਾ ਪਿੰਡ ਤਾਂ ਜਿਵੇਂ ਕਹਿੰਦੇ ਅੱਧਾ ਡਿੱਗਿਆ ਹੀ ਪਿਆ ਇੱਕ ਤਰ੍ਹਾਂ ਦਾ। ਤੇ ਉਹਨਾਂ ਦੇ ਦਿਲ 'ਤੇ ਕੀ ਬੀਤਦੀ ਹੋਊ ਨਾ ਪਿੰਡ ਵਾਲਿਆਂ ਦੇ, ਜਿਹਦਾ ਘਰ ਹੋਵੇ ਵੀ ਯਾਰ ਸਾਡੀ ਹੈਲਪ ਨਹੀਂ ਕਰਦੇ ਤੇ ਆਪਾਂ ਹੈਲਪ ਉੱਥੇ ਲੈ ਕੇ ਜਾਂਦੇ ਹਾਂ ਸਾਰਾ ਰਾਸ਼ਨ ਹੈ ਨਾ। ਇਹ ਚੀਜ਼ਾਂ ਸਹੀ ਨਹੀਂ ਹੁੰਦੀਆਂ। ਸੋ ਇਹੀ ਬੇਨਤੀ ਅਸੀਂ ਤੇ ਬਾਕੀ N R I ਭਰਾ ਨੂੰ ਫਿਰ ਬੇਨਤੀ ਕਰਦਾ ਵੀ ਕਿਸੇ ਦੇ ਥਰੂ ਤੁਸੀਂ ਹੈਲਪ ਨਹੀਂ ਕਰਨੀ, ਤੁਸੀਂ ਡਾਇਰੈਕਟ ਜਿਹਦੇ ਜਿਹਦੀ ਹੈਲਪ ਕਰ ਰਹੇ ਹੋ ਉਹਦੇ ਨਾਲ ਫੋਨ 'ਤੇ ਗੱਲ ਕਰੋ, ਵੀਡੀਓ ਕਾਲ 'ਤੇ ਗੱਲ ਕਰੋ, ਤਾਂ ਹੈਲਪ ਕਰੋ, ਕਿਉਂਕਿ ਤੁਹਾਡਾ ਪੈਸਾ ਬਹੁਤ ਜਿਵੇਂ ਕਹਿੰਦੇ ਨੇ ਸਹੀ ਤਰੀਕੇ ਨਾਲ ਨਹੀਂ ਲੱਗ ਰਿਹਾ ਇੱਥੇ ਆ ਕੇ। ਸੋ ਇਹੀ ਬੇਨਤੀ ਸੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। Thank you, ਧੰਨਵਾਦ।